ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆ ਸ਼ੁਰੂਆਤ ਕਰਨ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਬਾਈ, ਆਪਣੇ ਪਰਮ ਦਾ ਹੈਪੀ ਬਰਥਡੇ ਹੈ ਇਸਕਾ। ਮਹਾਰਾਜ ਇਹਨੂੰ ਚੜ੍ਹਦੀਆਂ ਕਲਾਂ ਬਖਸ਼ੇ ਮੇਰਾ ਮਾਲਕ, ਸਾਰੀਆਂ ਖੁਸ਼ੀਆਂ ਇਸਕੀਆਂ ਪੂਰੀਆਂ ਕਰੇ। ਇਸਕੀ ਭੈਣ ਹੈ, ਇਸਕਾ ਆਵੇਗਾ 26 ਜਨਵਰੀ ਨੂੰ ਹੈਪੀ ਬਰਥਡੇ। ਦੋਵੇਂ ਮੇਰੇ ਪਿਆਰੇ ਪਿਆਰੇ ਬੱਚੇ ਹੈ। ਚਲਾਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂ। ਡੱਬਾ ਆਪਾਂ ਰਾਤ ਲਿਆਏ ਤੇ ਟੌਫੀਆਂ ਦੇ ਪੈਕਟ ਇਹਨਾਂ ਨੂੰ ਦੇ ਦਿਆ, ਇੱਕ ਇੱਕ ਸਕੂਲ ਮਾ ਲੈ ਜਾਣੇ ਨੂੰ, ਇੱਕ ਇੱਕ ਵੈਨ ਮਾ ਲੈ ਜਾਣੇ ਨੂੰ। ਸਕੂਲ ਮਾ ਵੰਡੇਂਗੇ ਬੱਚਿਆਂ ਨੂੰ, ਫਿਰ ਵੈਨ ਮਾ ਵੰਡੇਂਗੇ। ਆਪਾਂ ਚਲਾਂ ਜੀ ਗੁਰਦੁਆਰਾ ਸਾਹਿਬ, ਆਪਣਾ ਨੌਵੀਂ ਪਾਤਸ਼ਾਹੀ ਦਾ ਗੁਰਦੁਆਰਾ ਮੰਜੀ ਸਾਹਿਬ, ਉੱਥੇ ਮੱਥਾ ਟੇਕ ਕੇ ਆਵਾਂ ਜੀ। ਉਸ ਤੋਂ ਬਾਅਦ ਆਪਾਂ ਨੇ ਕਰਨੀ ਹੈ ਜੀ ਸਪਰੇਅ। ਆਪਾਂ ਰਾਤ ਆ ਗਏ ਤੇ ਤਲਵਿੰਦਰ ਬਾਈ ਪਾ ਦੇ, ਫਿਰ ਆਪਾਂ ਸਪਰੇਅ ਦਾ ਕੰਮ ਸਟਾਰਟ ਕਰਨਾ। ਆਪਣੀ ਡਿਊਟੀ ਲੱਗੀ ਵੀ ਹੈ ਸਪਰੇਅ ਪਰ। ਆਪਾਂ ਪਹਿਲਾਂ ਆਵਾਂ ਜੀ ਮਹਾਰਾਜ ਪਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜੀ। ਪਹੁੰਚ ਗਏ ਜੀ ਆਪਣੀ ਡਿਊਟੀ ਪਰ, ਸਪਰੇਅ ਲੱਗ ਗਏ ਕਰਨ। ਇੱਕ ਟੰਕੀ ਪਹਿਲਾਂ ਲਾ ਦੀ, ਦੂਸਰੀ ਟੰਕੀ ਭਰ ਰਹੇ ਆ। ਤਲਵਿੰਦਰ ਵੀਰ ਦਾ ਰਾਤ ਨਿਬੜ ਗਿਆ ਤਾ ਕੰਮ ਬਾਈ 10 ਕੁ ਵਜੇ। ਆਪਾਂ ਆ ਗਏ ਤੇ ਰਾਤ ਮੈਨੂੰ 11:30 ਹੋ ਗਏ ਤੇ ਘਰ ਆਂਦੇ ਨੂੰ। ਮੈਂ ਅਰ ਬੇਲਾ ਚਾਚਾ ਗੱਡੀ ਮਾ ਆ ਗਏ ਤੇ ਟਰੈਕਟਰ ਆਪਣੇ ਸਵੇਰੇ ਹੀ ਆ ਗਏ। ਸਪਰੇਅ ਕਰ ਰਹੇ ਆ ਜੀ। ਬੇਲਾ ਚਾਚਾ ਗਿਆ ਭੋਗ ਮਾ ਜੀ, ਫਿਰ ਸਹੁਰਿਆਂ ਭੋਗ ਹੈ। ਮੇਰੀ ਡਿਊਟੀ ਲੱਗੀ ਹੈ ਸਪਰੇਅ ਪਰ। ਭਰਨੇ ਵਾਲੀ ਟੰਕੀ ਆਈ ਆਪਣੀ। 3 ਕਿੱਲੇ ਕੱਢਦੇ ਪਹਿਲਾਂ ਬਾਈ, ਤਿੰਨ ਸੀਸੀਆਂ ਪਾ ਦੀਆਂ, ਪੂਰੇ ਪਈਆਂ ਉਹ ਟਾਇਰ ਕੇ ਨੇੜੇ। ਦੂਈ ਟੰਕੀ ਭਰ ਰਿਹਾ। ਜੌਂਡੀਅਰ ਚਲਾ ਕੇ ਬਾਈ ਉਹ ਹੱਥ ਨਹੀਂ ਲੱਗਿਆ ਅੱਜ, ਬਹੁਤ ਔਖਾ ਹੱਥ ਲੱਗਿਆ। ਉਹ ਇੱਕ ਗੰਨ ਲੱਗੀ ਵੀ ਇਸਕੇ, ਆਪਣੇ ਕੇ ਦੋ ਲੱਗੀ ਵੀ ਆ। ਓਹੋ ਹੋ ਹੋ ਹੋ, ਬਾਹਰ ਨਿਕਲ ਗਿਆ ਤਾ ਪੈਪ। ਆਪਣੇ ਦੋ ਗੰਨਾਂ ਲੱਗੀ ਵੀਆਂ ਬਾਈ। ਬਾਈ ਯਾਰ ਵੀਡੀਓ ਪੂਰੀ ਦੇਖੇ ਕਰੋ, ਆਪਣੀ ਵੀਡੀਓ ਪੂਰੀ ਨਹੀਂ ਦੇਖਦੇ ਬਾਈ, ਆਪਣੇ ਘੰਟੇ ਨਹੀਂ ਜੁੜ ਰਹੇ। ਸਬਸਕ੍ਰਾਈਬਰ ਤਾਂ ਹੋ ਗਿਆ ਬਾਈ ਆਪਣਾ 1000, 1020 ਹੋ ਗਿਆ। ਧੰਨਵਾਦ ਸਾਰੇ ਬਾਈਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਸਬਸਕ੍ਰਾਈਬ ਕਰਿਆ, ਬਹੁਤ ਬਹੁਤ ਦਿਲੋਂ ਧੰਨਵਾਦ ਬਾਈ। ਜਿਸ ਤਰ੍ਹਾਂ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਬਾਈ, ਇਸ ਤਰ੍ਹਾਂ ਆਪਣੀ ਵੀਡੀਓ ਦੇਖ ਕੇ ਆਪਣੇ ਘੰਟੇ ਪੂਰੇ ਕਰੋ। ਵਿਊ ਵੀ ਹੋ ਗਿਆ ਆਪਣਾ 5 ਲੱਖ, ਬਸ ਆਪਣੇ ਪਾ ਘੰਟਿਆਂ ਦੀ ਕਮੀ ਹੈ। 2700 ਘੰਟਾ ਹੋ ਗਿਆ, 1300 ਘੰਟਾ ਹੋਰ ਚਾਹੀਦਾ, ਫਿਰ ਆਪਣਾ ਚੈਨਲ ਮੋਨੋਟਾਈਜ਼ ਹੋ ਜਾਏਗਾ। ਠੀਕ ਹੈ ਬਾਈ, ਭਰਾਂ ਮੈਂ ਇਹਨੂੰ, ਨੇੜੇ ਲੱਗ ਗਈ। ਚੱਲ ਰਿਹਾ ਬਾਈ ਕੰਮ, ਬਹੁਤ ਸੋਹਣਾ ਖੇਤ ਬਣਿਆ ਵਾ, ਸਾਫ ਸੁਥਰਾ, ਕੱਲੀ ਕੱਲੀ ਫਾਂਟ ਦਿਖ ਰਹੀ ਹੈ। ਪਰਾਂ ਗੇੜਾ ਲੱਗ ਗਿਆ ਚੁਫੇਰੇ ਦਾ। 6 ਕਿੱਲਿਆਂ ਦਾ ਖੇਤ ਹੈ ਉਹ ਜਿਹੜੇ ਆਪਾਂ ਨੇ ਲਾਇਆ ਇਬ। ਦੋ ਟੰਕੀਆਂ ਲੱਗੇਗੀ ਇਸਮਾ।
ਤੀਏ ਲੋ ਮਾ ਚੱਲ ਰਿਹਾ ਬਾਈ, 800-900 ਚੱਕਰਾਂ ਪਰ। 700 ਲੀਟਰ ਕੀ ਟੰਕੀ ਆ, 3 ਕਿੱਲਿਆਂ ਮਾ ਲੱਗ ਜਾ ਐਨ ਪੂਰਿਆਂ ਮਾ। ਕਈ ਬਾਈ ਵਾਰੀ ਕੋਈ ਖੇਤ ਘੱਟ ਵੱਧ ਦੱਸ ਜੇ, ਫਿਰ ਦਿੱਕਤ ਆਵਾ ਬਾਈ। ਪਹਿਲਾਂ ਅਗਲੇ ਨੂੰ ਕਹਾਂ ਵੀ ਬਾਈ ਖੇਤ ਸਹੀ ਦੱਸੀਂ ਬਾਈ। ਕਈ ਵਾਰ ਅਗਲਾ ਕਿਆ ਕਰਾ, 5 ਵਿੱਘੇ ਮਾ ਸੀਸੀ ਲੱਗ ਜਾ ਪਾਣ, ਤਿੰਨ ਸੀਸੀਆਂ ਪਾ ਦੇ 15 ਵਿੱਘੇ ਹਿਸਾਬ ਲਗਾ, ਮੇਰੇ 15 ਵਿੱਘੇ ਖੇਤ ਹੈ, ਕਹਿ ਦੇ 12 ਵਿੱਘੇ, ਉਹ ਫਿਰ ਘਟ ਜਾ 3 ਵਿੱਘੇ ਕੀ ਦਵਾਈ। ਅਗਲੇ ਨੂੰ ਕਹਾਂ ਵੀ ਬਾਈ 12 ਵਿੱਘੇ ਮਾ ਟੰਕੀ ਲੱਗੇਗੀ, ਉਸ ਹਿਸਾਬ ਤੇ ਆਪਣੀ ਦਵਾਈ ਪਾਈਂ। ਕਰਿਆ ਏ ਬਾਈ ਸਪਰੇਅ, ਸਪਰੇਅ ਕਾ ਨਿਬੜ ਗਿਆ ਆਪਣਾ। ਟਰੈਕਟਰ ਆ ਗਿਆ ਤਾ 3630 ਆਪਣਾ। ਆਪਾਂ ਜਾ ਰਹੇ ਹਾਂ ਕਣਕ ਬੀਜਣ। ਕਣਕ ਕਾ ਰਿਹਾ ਵਾ ਕਿੱਲਾ ਆਪਣੇ ਬੰਦੇ ਆ ਕਿਸੇ ਦਾ। ਮੈਂ ਜਾ ਰਿਹਾ ਤਾ ਘਨੌਰ ਸ਼ਾਪਿੰਗ ਕਰਨ, ਵਿਆਹ ਆ, ਦੋ ਤਿੰਨ ਕੱਪੜੇ ਕੁੱਪੜੇ ਲੈ ਕੇ ਆਣੇ ਆ। ਸੋਨੀ ਭੇਜਿਆ ਕਣਕ ਬੀਜਣ, ਆ ਕੇ ਫੇਰ ਸਪਰੇਅ ਕਰਾਂਗੇ ਬਾਈ ਆਪਾਂ। ਚਲਾਂ ਫਿਰ ਘਨੌਰ ਨੂੰ। ਆ ਗਏ ਬਾਈ ਘਨੌਰ ਤੇ, ਲੱਗ ਗਏ ਟੰਕੀ ਭਰਨ, ਕਰਦੇ ਆਪਣਾ ਕੰਮ ਸ਼ੁਰੂ। ਸੋਨੀ ਕਾ ਵੀ ਨਿਬੜ ਗਿਆ ਕੰਮ ਬਾਈ, ਬੀਜ ਆਇਆ ਕਣਕ, ਉਹ ਵੀ ਆ ਰਿਹਾ ਮੇਰੇ ਪਾ। ਉਰੀ ਬੁਲਾਇਆ, ਮੈਂ ਕਿਹਾ ਚੱਲ ਆ ਜਾ। 15 ਕਿੱਲੇ ਇੱਕ ਹੈ, 4 ਕਿੱਲੇ ਇੱਕ ਹੈ, 2-3 ਕਿੱਲੇ ਇੱਕ ਹੈ। ਵੱਜੇਂਗੇ ਰਾਤ ਕੇ 10-11 ਬਾਈ, 10-11 ਵਜੇ ਨਿਬੜੇਗਾ ਆਪਣਾ। ਰਸਤੇ ਮਾ ਚਵੱਚਾ ਉੱਚਾ, ਬਾਈ ਕਹ ਰਿਹਾ ਵੀ ਇੱਕ ਟੈਂਕੀ ਭਰ ਲਿਆਈਂ ਪਾਣੀ ਕੀ, ਜਾਣਾ ਤਾਂ ਆਪਾਂ ਨੇ ਅੱਗੇ ਹੈ, ਅੱਧਾ ਕਿਲੋਮੀਟਰ ਹੋਰ। ਔਰ ਬਾਈ ਭੂਪੀ ਵਾਲੀ ਮੋਟਰ ਪਰ ਤੇ ਲੱਗ ਗਏ ਆਪਾਂ ਟੰਕੀ ਭਰਨ। ਟਰੈਕਟਰ ਬੜਾ ਸੋਹਣਾ ਲਗਾ, ਜਗੜ ਜੰਗ ਜਿਹਾ ਹੋਇਆ ਵਾ, ਵੇਟ ਵੂਟ ਪਿਆ ਵਾ ਖਾਸਾ। ਮਗਰਾਟ ਲਾਣੇ ਕੀ ਸਲਾਹ ਬਾਈ, ਅੱਗੇ ਨੂੰ ਦੇਖੇਂਗੇ, ਮਗਰਾਟ ਲਾ ਦੇਂਗੇ ਇਸਕੇ। ਆਪਣੀ ਡਿਊਟੀ ਹੋ ਗਈ ਬਾਈ ਚੇਂਜ। ਹਰਿੰਦਰ ਪਾ ਹੋ ਗਿਆ ਟਰੈਕਟਰ ਚੱਲਦਾ, ਇੱਕ ਟੰਕੀ ਲੱਗ ਗਈ। ਸੋਨੀ ਆ ਗਿਆ ਤੇਲ ਲੈ ਕੇ ਪੱਪੂ ਗੈਲ, ਇਹ ਚਲਾਵੇ ਆ ਸੋਨੀ। ਮੈਂ ਜਾ ਰਿਹਾ ਬਾਈ ਆਪਣੇ ਘਰਾਂ ਨੂੰ। ਜਨਮ ਦਿਨ ਹੈ ਮੁੰਡੇ ਦਾ, ਸਵੇਰੇ ਮੱਥਾ ਟੇਕ ਆਏ ਤੇ ਗੁਰਦੁਆਰਾ ਸਾਹਿਬ। ਕੇਕ ਕੂਕ ਲਿਆਣਾ ਜੀ ਦਵਾ ਕੇ ਉਹਨੂੰ, ਜਨਮ ਦਿਨ ਦਾ ਕੇਕ ਕੱਟਣਾ ਮੁੰਡੇ ਦਾ। ਇਹ ਸੋਨੀ ਚਲਾਵੇਗਾ ਜੀ ਹਨੇਰੇ ਹੁੰਦੇ ਤੱਕ। ਡੀਜ਼ਲ ਕੀ ਭਰ ਲਿਆ ਤੇ ਕੈਨ ਨੇ ਆਂਦੇ ਵੇ ਟੈਂਕਰ ਮਾ ਤੇ। ਨੇ ਵੀ ਨਹੀਂ ਰੋਕੀ ਪਿੱਛੇ, ਗੰਨਾਂ ਚੂੰ ਚੂੰ ਕਰ ਰਹੀਆਂ ਤੇਰੀਆਂ।
ਇਸ ਤੇ ਬਾਅਦ ਜਾਣਾ ਹਰਿੰਦਰ ਵਾ, ਹਰਿੰਦਰ ਗਏ 3 ਕਿੱਲੇ। ਸਵੇਰੇ ਆਪਣਾ 14 ਕਿੱਲੇ ਇੱਕ ਨਿਕਲ ਗਏ, 14 ਬਾਈ ਗਏ ਸੀਗੇ, ਤਿੰਨ ਹਰਿੰਦਰ ਗਏ, 31 ਕਿੱਲੇ ਨਿਕਲ ਜਾਣਗੇ ਅੱਜ। ਬਾਕੀ ਸਵੇਰ ਤੇ ਫਿਰ ਸਟਾਰਟ ਹੋਇਆ ਕੰਮ। ਚੱਲ ਬਈ ਪੱਪੂ ਆ ਜਾ, ਕੀ ਵੀ ਲਿਆ? ਲੈ ਲਿਆ ਬਾਈ ਕੇਕ। ਘਨੌਰ ਆਏ ਤੇ ਆਪਾਂ ਸ਼ਰਮਾ ਬੇਕਰੀ ਆਈਸਕ੍ਰੀਮ ਕਰਾ ਲਿਆ ਪੈਕ। ਪਰਮਵੀਰ 3630 ਚਾਕਲੇਟਾਂ ਲੈ ਲਈਆਂ। ਚਲਾਂ ਬਾਈ ਹੁਣ ਪਿੰਡ ਨੂੰ, ਕੱਟਾਂ ਕੇਕ ਜਾ ਕੇ। ਆ ਗਿਆ ਜੀ ਕੇਕ ਪਰਮ ਕਾ। ਹਾਂਜੀ ਪੁੱਤ।
आज है ਮੇਰਾ ਹੈਪੀ ਬਰਥਡੇ।
ਪਰਮਵੀਰ 3630।
ਪਾਪਾ।
ਹਾਂਜੀ, thank you ਕਹਿ ਦੇ ਪੁੱਤ ਸਾਰਿਆਂ ਨੂੰ।
Thank you.
ਕੱਟਾਂ ਬਾਈ ਕੇਕ।
ਪਾਪਾ, ਮੈਨੂੰ ਇੱਕ ਹੋਰ ਚੀਜ਼ ਪਸੰਦ ਆ ਗਈ, ਓਰੀਓ ਦੇ।
ਓਰੀਓ ਪਸੰਦ ਆ ਗਏ? ਕੋਈ ਨਾ, ਤੈਂ ਹੀ ਖਾਣਾ।